Raghavan Kumar ji, executive body 'ਚ ਵੀ ਹੈ।
Welcome to the Please welcome Vaibhav Khanna. Other members who are not present due to some uh, problems, that is Advocate. Huh? Rajiv Gandhi. Welcome. Advocate Suresh Kumar ji. Everybody please welcome Suresh Kumar ji. Welcome to the G S T P
ਹੋਈਆਂ ਸੀ। ਬੇਸਿਕ ਪ੍ਰੋਬਲਮ ਕੀ ਹੈ? ਸਭ ਤੋਂ ਵੱਡੀ ਜਿਹੜੀ ਅਥਾਰਟੀਜ਼ ਦੀ ਪ੍ਰੋਬਲਮ ਹੈ, ਉਹ ਹੈ ਕਿ ਰੈਵਨਿਊ ਕਲੈਕਸ਼ਨ ਜਿਹੜੀ ਹੈ, ਉਹ ਰੈਵਨਿਊ ਕਲੈਕਸ਼ਨ ਵੀ ਸੋਚੀ ਜਾਂਦੀ ਹੈ ਕਿ ਵਪਾਰੀਆਂ ਕੋਲੋਂ ਹੀ ਲਈਏ ਤੇ ਤੰਗ ਪਰੇਸ਼ਾਨ ਵੀ ਵਪਾਰੀ ਨੂੰ ਹੀ ਕਰਦੇ ਆ। ਵਪਾਰੀ ਵਾਸਤੇ ਕੋਈ ਐਜ਼ ਸੱਚ ਕੋਈ ਸਬਸਿਡੀ, ਕੋਈ ਰਿਲੀਫ ਦਾ ਪ੍ਰਾਵਧਾਨ ਨਹੀਂ ਹੈਗਾ। ਦੂਸਰੀ ਚੀਜ਼, ਸਾਡੇ ਵਕੀਲਾਂ ਵੱਲ ਆਈਏ ਤੇ ਵਕੀਲਾਂ ਵਾਸਤੇ ਵੀ ਕੁਝ ਨਹੀਂ ਹੈਗਾ ਜੀ। ਵਕੀਲ, ਚਾਰਟਰਡ ਅਕਾਊਂਟੈਂਟ ਜਿਹੜੇ ਆ ਜਾਂ ਟੈਕਸ ਪ੍ਰੈਕਟੀਸ਼ਨਰ ਜਿਹੜੇ ਨੇ, ਉਹ ਵਨ ਮੈਨ ਆਰਮੀ ਹੈਗੇ ਆਪਣੇ ਪਰਿਵਾਰ ਵਾਸਤੇ। ਉਹਨਾਂ ਵਾਸਤੇ ਵੀ ਕੁਝ ਨਹੀਂ ਹੈਗਾ। ਉਹ ਵੀ ਜਿਹੜੀ ਰੈਵਨਿਊ ਹੈ ਉਗਰਾਹਾਂ ਦੇ ਵਿੱਚ ਉਨਾ ਹੀ ਯੋਗਦਾਨ ਪਾਉਂਦੇ ਆ ਜਿੰਨਾ ਵਪਾਰੀ ਪਾਉਂਦਾ, ਜਿੰਨਾ ਆਫੀਸਰਸ ਪਾਉਂਦੇ ਆ। ਅਸੀਂ ਵੀ ਸਿਰਫ ਇੱਕ ਬ੍ਰਿਜ ਹਾਂ ਵਪਾਰੀ ਤੇ ਆਫੀਸਰਸ ਦੇ ਵਿੱਚ, ਤੇ ਸਾਨੂੰ ਵੀ ਉਸੇ ਲਹਿਜ਼ੇ ਨਾਲ, ਉਸੇ ਮਾਨ ਸਨਮਾਨ ਨਾਲ ਦੇਖਿਆ ਜਾਵੇ। ਸਾਡੇ ਵਾਸਤੇ ਵੀ ਸਰਕਾਰਾਂ ਨੂੰ ਚਾਹੀਦਾ ਹੈ, as a advocate, as a chartered accountant, ਕਿ ਸਾਡਾ ਵੀ ਧਿਆਨ ਰੱਖਿਆ ਜਾਏ ਜੀ। ਮੇਰਾ ਉਹ ਵੀ ਟੀਚਾ ਹੈ ਜੀ ਕਿ ਕੋਈ ਨਾ ਕੋਈ ਕੋਈ ਨਾ ਕੋਈ ਇਹੋ ਜਿਹਾ ਸਿਸਟਮ ਬਣਾਇਆ ਜਾਏ ਕਿ ਇੱਕ ਐਡਵੋਕੇਟ, ਚਾਰਟਰਡ ਅਕਾਊਂਟੈਂਟ ਜਾਂ ਟੈਕਸ ਪ੍ਰੈਕਟੀਸ਼ਨਰ, ਉਹਦੀ ਸੁਰੱਖਿਆ ਨੂੰ, ਉਹਦੇ ਹਿੱਤਾਂ ਨੂੰ, ਉਹਦੀ ਡਿਗਨਿਟੀ ਨੂੰ ਮੇਨਟੇਨ ਰੱਖਿਆ ਜਾਵੇ। ਉਹਦੇ ਵਾਸਤੇ ਕੋਸ਼ਿਸ਼ ਕਰਾਂਗੇ।
ਬੇਸਿਕ ਪ੍ਰਾਥਮਿਕਤਾ ਕੀ ਰੱਖਦੇ ਹੋ ਜੀ ਤੁਸੀਂ?
ਬੇਸਿਕ ਪ੍ਰਾਥਮਿਕਤਾ ਸਰ ਇਮੀਡੀਏਟ, ਜਿਸ ਤਰ੍ਹਾਂ ਹੁਣੇ ਡਿਸਕਸ ਹੋਈ ਹੈ ਜੀ, ਉਹ ਕਿ ਵੈਟ ਰਿਫੰਡ ਤੇ ਜੀਐਸਟੀ ਰਿਫੰਡ। ਜਦੋਂ ਸਰਕਾਰ ਦਾ ਪੈਸੇ ਦੇਣ ਦਾ ਵੇਲਾ ਆਉਂਦਾ ਹੈ, ਉਦੋਂ ਤੇ ਨਾ ਨੁੱਕਰ ਦੇ ਨਾਲ ਸਰਕਾਰਾਂ ਪੈਸੇ ਦਿੰਦੀ ਹੈ, ਲੈਣ ਲੱਗਿਆ ਇੱਕ ਮਿੰਟ ਲਾਉਂਦੀ ਹੈ। ਉਹਦੇ ਉੱਤੇ ਵਿਆਜ ਵੀ ਦਿੱਤੇ ਜਾਂਦੇ ਆ, ਉਹਨੂੰ ਪ੍ਰੈਸ਼ਰਾਈਜ਼ ਕਰਕੇ ਵਸੂਲਿਆ ਵੀ ਜਾਂਦਾ ਹੈ। ਲੇਕਿਨ ਜਦੋਂ ਵਾਰੀ ਆਉਂਦੀ ਹੈ ਜੀਐਸਟੀ ਬਣਦੇ ਰਿਫੰਡ, ਵੈਟ ਦੇ ਬਣਦੇ ਰਿਫੰਡ, ਉਹਦੇ 'ਚ ਨਾ ਨੁੱਕਰ ਵੀ ਕੀਤੀ ਜਾਂਦੀ ਹੈ ਤੇ ਉਹਦੇ 'ਚ ਨੁਕਤਾਚੀਨੀਆਂ ਵੀ ਕੀਤੀਆਂ ਜਾਂਦੀਆਂ। ਸਾਡੀ ਜਿਹੜੀ ਮੇਨ ਪ੍ਰਾਇਓਰਟੀ ਹੈ, ਉਹ ਹੈ ਕਿ ਜਿਹੜੇ ਲੇਟ ਕੀਤੇ ਜਾ ਰਹੇ ਰਿਫੰਡ, ਉਹ ਵਿਦ ਇਮੀਡੀਏਟ ਐਕਸ਼ਨ ਸਾਰੇ ਡਿਸਪੋਜ਼ਲ ਕਰਾਈਏ ਜਿਹੜੇ ਐਸੇ ਫਸੇ ਪਏ ਨੇ, ਤੇ ਅੱਗੋਂ ਤੋਂ ਵੀ ਜਿੰਨੀਆਂ ਵੈਟ, ਜੀਐਸਟੀ ਰਿਫੰਡ ਦੀਆਂ ਐਪਲੀਕੇਸ਼ਨਸ ਨੇ, ਉਹਨੂੰ ਐਕਸਪੀਡਾਈਟ ਕਰਾਈਏ, ਕਿਉਂਕਿ ਮਾਹੌਲ ਇਸ ਵੇਲੇ ਇਕਨੋਮਿਕ ਕਰੰਚ ਦਾ ਵੀ ਹੈ।
ਸਰਕਾਰ ਕਹਿੰਦੇ ਉਹਦੇ ਹਿਸਾਬ ਨਾਲ ਕਿੰਨਾ ਲੇਟ ਕਰ ਰਹੀ ਹੈ ਜੀ, ਕਿੰਨਾ ਡਿਲੇ ਕਰ ਰਹੀ ਹੈ?
ਸਰ, ਸਰਕਾਰੀ ਹਿਸਾਬ ਨਾਲ ਸਰ, ਸਰਕਾਰੀ ਹਿਸਾਬ ਤੇ ਸਰ ਸੱਠ ਦਿਨਾਂ ਦਾ ਹੈਗਾ ਜੀ ਕਿ ਸੱਠ ਦਿਨ ਦੇ ਅੰਦਰ ਅੰਦਰ ਰਿਫੰਡ ਦੇਣਾ।
ਪੈਂਡਿੰਗਸ ਨੇ।
ਪਰ ਅਸੀਂ ਗੱਲ ਵਧਾ ਕੇ ਕਹਿੰਦੇ ਆ ਕਿ ਅਸੀਂ ਸੱਠ ਦਿਨ ਵੀ ਕਿਉਂ ਰੋਕੀਏ? ਜੇ ਇੱਕ ਰਿਫੰਡ ਹੈ, ਰਿਫੰਡ ਬੇਸਿਕਲੀ ਕੀ ਹੈ? ਰਿਫੰਡ ਵਰਕਿੰਗ ਕੈਪੀਟਲ ਹੈ ਸਰ ਵਪਾਰੀ ਦੀ, ਤੇ ਜੇ ਉਹ ਵਰਕਿੰਗ ਕੈਪੀਟਲ ਨੂੰ ਰੋਕ ਦਿੱਤਾ ਜਾਏਗਾ, ਵਰਕਿੰਗ ਕੈਪੀਟਲ ਕਰੰਚ ਤੇ ਐਸੇ ਅਸੀਂ ਦੇਖਦੇ ਪਏ ਹਾਂ, ਜੋ ਹਾਲਾਤ ਨੇ ਦੇਸ਼ ਦੇ, ਜੋ ਹਾਲਾਤ ਨੇ ਪੰਜਾਬ ਸਰਕਾਰ ਦੇ, ਜੋ ਹਾਲਾਤ ਨੇ ਸਾਡੇ ਆਪਣੀ ਬਾਰ ਦੇ, ਸਿਚੁਏਸ਼ਨਸ ਹੈਗੀ ਕਿ ਰਿਫੰਡਸ ਫਟਾਫਟ ਐਕਸਪੀਡਾਈਟ ਕੀਤੇ ਜਾਣ, ਸੋ that ਕਿ ਜੋ ਬਣਦਾ ਵਰਕਿੰਗ ਕੈਪੀਟਲ ਹੈਗਾ, ਉਹ ਸਰਕੂਲੇਸ਼ਨ 'ਚ ਆਵੇ।
ਉਹ ਆ ਗਏ।
ਨਹੀਂ, Near about.
ਨਾਮ ਜੀ ਐਡਵੋਕੇਟ ਵਿਕਾਸ ਖੰਨਾ ਜੀ। ਅੱਜ ਸਾਡੀ ਜੀਐਸਟੀ ਪ੍ਰੈਕਟੀਸ਼ਨਰ ਐਸੋਸੀਏਸ਼ਨ ਅੰਮ੍ਰਿਤਸਰ ਦੀ ਐਨੂਅਲ ਜਨਰਲ ਮੀਟਿੰਗ ਹੋਈ ਹੈ ਜੀ। ਉਸ ਮੀਟਿੰਗ ਦੇ ਵਿੱਚ ਮੈਨੂੰ ਐਜ਼ ਪ੍ਰਧਾਨ ਆਫ the association ਚੁਣਿਆ ਗਿਆ ਜੀ। ਉਹਦਾ ਪਦਭਾਰ ਸੰਭਾਲਣ ਲੱਗਾ ਜੀ। ਉਸ ਐਸੋਸੀਏਸ਼ਨ ਨੂੰ ਆਲਰੇਡੀ, ਉਹ ਐਸੋਸੀਏਸ਼ਨ ਸਾਡੀ ਸਾਡੀ ਜੀਐਸਟੀ ਪ੍ਰੈਕਟੀਸ਼ਨਰ ਐਸੋਸੀਏਸ਼ਨ ਹੈ, ਆਲਰੇਡੀ ਸਰ ਬਹੁਤ ਮੈਚਿਓਰ, ਬੜੇ ਸੀਨੀਅਰਸ ਐਡਵੋਕੇਟਸ, ਚਾਰਟਰਡ ਅਕਾਊਂਟੈਂਟਸ ਵੱਲੋਂ ਅਹ, ਸਿਰਜੀ ਗਈ ਹੈ। ਉਸ ਐਸੋਸੀਏਸ਼ਨ ਦੇ ਵਿੱਚ ਮੈਂ ਇਹ ਅਹ, ਸੰਕਲਪ ਕਰਨਾ ਜੀ, ਜਿਸ ਉਮੀਦ ਨਾਲ ਮੈਨੂੰ ਪ੍ਰਧਾਨ ਬਣਾਇਆ ਗਿਆ, ਉਸ ਉਮੀਦ ਦੇ ਉੱਤੇ ਖਰਾ ਉਤਰਾਂਗਾ। ਆਪਣੇ ਬਾਰ ਦੇ ਇੱਕ ਇੱਕ ਮੈਂਬਰ ਦੀ ਇੰਡੀਪੈਂਡੈਂਸ, ਆਪਣੇ ਬਾਰ ਦੇ ਇੱਕ ਇੱਕ ਮੈਂਬਰ ਦੀ ਡਿਗਨਿਟੀ ਵਾਸਤੇ ਜਿਸ ਤਰ੍ਹਾਂ ਅਸੀਂ ਪਹਿਲੇ ਲੜਦੇ ਰਹੇ ਹਾਂ, ਸਾਡੇ ਵੱਡੇ ਭਰਾ ਸਾਡੇ ਨਾਲ ਖੜੇ ਰਹੇ ਆ, ਉਸੇ ਤਰ੍ਹਾਂ ਮੇਰੇ ਸਾਰੇ ਵੱਡੇ ਭਰਾ ਮੇਰੇ ਨਾਲ ਖੜੇ ਰਹਿਣਗੇ ਤੇ ਅਸੀਂ ਆਪਣੀ ਹਰ ਮੈਂਬਰ ਦੀ ਡਿਗਨਿਟੀ ਤੇ ਇੰਡੀਪੈਂਡੈਂਸ ਵਾਸਤੇ ਲੜਦੇ ਰਵਾਂਗੇ ਜੀ।